ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਵਾਢੀ ਦਾ ਜ਼ੋਰ ਚੱਲ ਰਿਹਾ ਜੀ। ਜਿਹੜਾ ਮੇਨ ਮੁੱਦਾ ਆ ਜੀ ਬਠਿੰਡੇ ਜ਼ਿਲ੍ਹੇ ਦਾ, ਆਪਾਂ ਵੀਡੀਓ ਖਾਸ ਉਸ ਮੁੱਦੇ ਤੇ ਬਣਾ ਰਹੇ ਹਾਂ ਜੀ। ਵਾਢੀ ਦਾ ਜ਼ੋਰ ਪੂਰਾ ਚੱਲ ਰਿਹਾ ਹੈਗਾ, ਜਿਵੇਂ ਕੁਝ ਪਿੰਡ ਕਹਿ ਲਈਏ ਬਠਿੰਡੇ ਜ਼ਿਲ੍ਹੇ ਦੇ, ਗਿੱਲ ਗੋਸਲ, ਚੱਕ ਬਖਤੂ। ਤਾਂ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਸੀ, ਕਹਿੰਦੇ ਅਸੀਂ ਝੋਨਾ ਵੱਢ ਕੇ ਵੇਟ ਕਰ ਰਹੇ ਹਾਂ ਜੀ, ਕੋਈ ਪਰਾਲੀ ਵਾਲੀ ਗੱਠਾਂ ਵਾਲੀ ਮਸ਼ੀਨ ਆਵੇ। ਤਾਂ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਨੂੰ ਗੱਠਾਂ ਵਾਲੀ ਮਸ਼ੀਨ ਪ੍ਰਬੰਧ ਕਰਿਆ ਜਾਵੇ, ਨਹੀਂ ਤਾਂ ਫਿਰ ਮਜਬੂਰਨ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਪਊਗੀ। ਤਾਂ ਵੀਡੀਓ ਸਾਡੇ ਨਾਲ ਬਣੇ ਰਹੋ ਜੀ। ਅਸੀਂ ਗਿੱਲ ਪਿੰਡ ਖੜੇ ਆ ਜੀ। ਕੁਛ ਏਰੀਏ 'ਚ ਝੋਨਾ ਖੜਾ ਗਾ, ਕੁਛ ਏਰੀਏ 'ਚ ਵੱਢਿਆ ਗਿਆ ਗਾ। ਵਾਢੀ ਜ਼ੋਰਾਂ ਤੇ ਚੱਲ ਰਹੀ ਆ। ਤੇ ਕਿਸਾਨ ਵੀਰ ਇਹੀ ਅਪੀਲ ਕਰਦੇ ਆ ਵੀ ਜਿਹੜੇ ਏਰੀਏ 'ਚ ਗੱਠਾਂ ਵਾਲੀ ਮਸ਼ੀਨ ਨਹੀਂ ਹੈਗੀ, ਸਰਕਾਰ ਨੂੰ ਅਪੀਲ ਕਰਦੇ ਆ ਤਾਂ ਮਸ਼ੀਨਾਂ ਦੇ ਪ੍ਰਬੰਧ ਕਰੇ ਜਾਣ, ਜਾਂ ਤਾਂ ਡਿਪਾਰਟਮੈਂਟ ਵਾਲਿਆਂ, ਖੇਤੀਬਾੜੀ ਮਹਿਕਮੇ ਵਾਲਿਆਂ ਨੂੰ ਦਿੱਤੇ ਜਾਣ, ਉੱਥੋਂ ਅਗਲਾ ਲਿਆ ਕੇ ਗੱਠਾਂ ਬਣਾ ਲੇ। ਤਾਂ ਵੀਡੀਓ ਸਾਡੀ ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ, Bawa PB03 Malwa channel ਨੂੰ ਸਬਸਕ੍ਰਾਈਬ ਕਰ ਲਓ। ਤਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਵੀਡੀਓ ਨਾ ਬਾਹਲੀ ਲੰਬੀ ਲੈਂਦੇ ਹੋਏ ਸਾਡੇ ਨਾਲ ਵੀਡੀਓ 'ਚ ਬਣੇ। ਪਾਸੇ ਝੋਨਾ ਖੜਾ ਜੀ, ਤਕਰੀਬਨ ਉਸ ਤੋਂ ਅੱਗੇ ਵੱਢਿਆ ਗਿਆ। ਤੇ ਇੱਧਰ ਬਾਈ ਕਰਚੇ ਵੱਢੀ ਜਾਂਦਾ, ਰੋਟਾਵੀਟਰ ਨਾਲ ਲੱਗਿਆ ਹੋਇਆ। ਤੁਹਾਨੂੰ ਦਿਖਾ ਦਿੰਦੇ ਆ ਦੂਰ ਤੱਕ ਗਰਦ ਖੋਰਾ ਕਰੀ ਜਾਂਦਾ ਗਾ, ਪੂਰੀ ਗਰਦ ਉਡਾਈ ਜਾਂਦਾ। ਵੀਡੀਓ 'ਚ ਦੇਖ ਸਕਦੇ ਹੋ ਤੁਸੀਂ। ਤਾਂ ਇਹ ਗਿੱਲ ਗੋਸਲ ਦੇ ਕਿਸਾਨਾਂ ਨੇ ਮੈਨੂੰ ਇਹੀ ਗੱਲ ਕਰੀ ਸੀ, ਕਹਿੰਦੇ ਬਾਈ ਜੀ ਕੋਈ ਇਹ ਪਰਾਲੀ ਦੇ ਮਸਲੇ 'ਚ ਵੀਡੀਓ ਤੁਸੀਂ ਬਣਾ ਕੇ ਪਾਓ ਵੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੇ। ਤਾਂ ਜਿਹੜੇ ਏਰੀਏ 'ਚ ਗੱਠਾਂ ਦਾ ਬੰਨਣ ਦਾ ਕੋਈ ਪ੍ਰਬੰਧ ਨਹੀਂ ਆਇਆ, ਮਸ਼ੀਨਾਂ ਆਏ ਨਹੀਂ, ਉੱਥੇ ਪਹੁੰਚਾਈਆਂ ਜਾਣ, ਜਿਵੇਂ ਵੀ ਹੋ ਸਕਦਾ ਛੇਤੀ ਤੋਂ ਛੇਤੀ ਕੀਤਾ ਜਾਵੇ। ਅਸੀਂ ਕਹਿੰਦੇ ਪਰਾਲੀ, ਝੋਨਾ ਵੱਢ ਕੇ ਪਰਾਲੀ ਦੀ ਵੇਟ ਕਰੀ ਜਾਂਦੇ ਆ, ਇਹਨੂੰ ਅੱਗ ਲਾਈਏ ਤਾਂ ਕਿਵੇਂ ਕੀਤਾ ਜਾਵੇ। ਸੋ ਕਿਸਾਨ ਵੀਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ 'ਚ, ਤਾਂ ਕਿ ਸਰਕਾਰ ਤੱਕ ਕਿਸਾਨਾਂ ਦੀ ਆਵਾਜ਼ ਪਹੁੰਚ ਸਕੇ। ਬਠਿੰਡਾ ਜ਼ਿਲ੍ਹਾ, ਗਿੱਲ ਗੋਸਲ, ਚੱਕ ਬਖਤੂ। ਤਾਂ ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa PB03 Malwa. ਅਗਲੀ ਵੀਡੀਓ 'ਚ ਮਿਲਦੇ ਆ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।